ਜੀ।
ਇਹ ਜੀ ਅ, ਸਾਨੂੰ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਸੀ ਜੀ ਕਿ ਜਿਹੜੀ ਗੰਭੀਰਪੁਰ ਤੇ ਮਜਾਰੀ ਵਾਲੀ ਖੱਡ ਆ, ਇੱਥੇ ਜਿਹੜੀ ਹੈਗੀ ਹੈ ਲਾਹਣ ਜਿਹੜੀ ਇੱਕ ਬੜੀ ਮਾਤਰਾ ਦੇ ਵਿੱਚ ਦੱਬੀ ਹੋਈ ਹੈ, ਜਿਹਦੇ ਵਿੱਚ ਅ, ਇੱਥੋਂ ਦੀ ਪੁਲਿਸ ਪਾਰਟੀ ਅ, ਵੱਲੋਂ ਜਿਹੜਾ ਹੈਗਾ ਐਕਸਾਈਜ਼ ਇੰਸਪੈਕਟਰ ਸਾਹਿਬ ਨਾਲ ਤਾਲਮੇਲ ਕੀਤਾ ਗਿਆ ਤੇ ਮੌਕੇ ਤੇ ਜਿਹੜਾ ਹੈਗਾ ਆ ਕਾਰਵਾਈ ਕਰਦੇ ਹੋਏ ਜਿਹੜਾ ਪੰਜ ਜਿਹੜੇ ਹੈਗੇ ਆ ਡਰਮ ਹੈਗੇ ਦੱਬੇ ਹੋਏ ਜਿਹੜੇ ਆ ਬਾਹਰ ਕੱਢੇ ਗਏ ਤੇ ਜਿਹੜਾ ਵੇਟ ਕਰਨ ਤੇ ਕਰੀਬ ਇੱਕ ਹਜ਼ਾਰ ਲੀਟਰ ਜਿਹੜੀ ਲਾਹਣ ਬਰਾਮਦ ਹੋਈ ਹੈ ਜੀ। ਉਹ ਤੋਂ ਬਾਅਦ ਐਕਸਾਈਜ਼ ਇੰਸਪੈਕਟਰ ਸਾਹਿਬ ਦੀ ਰਿਪੋਰਟ ਤੋਂ ਬਾਅਦ ਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਹੈਗਾ ਇਹਨੂੰ ਉੱਥੇ ਹੀ ਮੌਕੇ ਤੇ ਜਿਹੜਾ ਹੈਗਾ ਨਸ਼ਟ ਕੀਤਾ ਗਿਆ ਜੀ। ਤੇ ਜਿਹੜੇ ਹੋਰ ਵੀ ਅਜੇ ਅਨਨੋਨ ਦੇ ਖਿਲਾਫ ਮੁਕੱਦਮਾ ਇਹ ਦਰਜ ਕੀਤਾ ਹੈ ਜੀ, ਫਾਈਂਡ ਆਊਟ ਕਰ ਰਹੇ ਵੀ ਕਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਲਾਹਨ ਹੈਗੀ ਹੈ ਦੱਬੀ ਹੋਈ ਸੀ।
ਇਹ ਆਪਰੇਸ਼ਨ ਪੰਜਾਬ ਪੁਲਿਸ ਦਾ ਸੀ ਜਾਂ ਹਿਮਾਚਲ ਪੁਲਿਸ ਨੇ ਵੀ ਅਸਿਸਟ?
ਪੰਜਾਬ ਪੰਜਾਬ ਪੁਲਿਸ ਦਾ ਤੇ ਪਲੱਸ ਐਕਸਾਈਜ਼ ਵਾਲੇ ਡਿਪਾਰਟਮੈਂਟ ਦਾ ਜੀ।
ਠੀਕ ਹੈ ਸਰ।
ਇਹ ਪਿਓਰ ਹੈ ਨਾ?
ਇਹ ਸੌਖੇ ਕੰਮ ਹੋ ਗਿਆ ਨਾ ਬਾਈ ਇਹਨਾਂ ਦਾ ਤਾਂ।
ਇਹ ਰੁਕ।
ਹੋਰ ਮੈਂ ਤਾਂ ਕਹਿਣ ਲੱਗਦਾ ਮੈਂ ਦੋ ਲੀਟਰ ਹੀ ਰੱਖੀ ਹੋਣਾ ਭਰ ਕੇ।
ਲਫਾਫੇ ਵੀ ਨਹੀਂ ਕੱਢਦੇ, ਗੁੜ ਵਾਲੇ ਬੱਚੇ ਰਹਿਣ ਹੁੰਦੇ।
ਮੈਂ ਦੋਸਤ ਨਹੀਂ ਹੂੰ
ਕਰ ਦੋ ਖੜਾ ਬਸ।
ਮੈਂ ਕਿਹਾ ਰਾਣਾ ਕਹਿੰਦਾ ਕਿਹਦੇ ਦੋਸਤ
ਉਹ ਬੋਰੀ ਜਿਹੜੀ ਤਾਂ ਨਹੀਂ ਦੇਖੀ।
ਬੋਰੀ ਕੱਢ ਦੋ।
ਕਹਿੰਦਾ ਕਿਹਦੇ ਦੋਸਤ ਤੇ ਥੋੜਾ ਥੋੜਾ ਹੋਰ ਤਾਂ ਨਾ ਥੋੜੀ ਕਰਦਾ ਮੈਂ ਤੈਨੂੰ ਖੜਾ ਖੜਾ ਕਰਦਾ ਤੈਨੂੰ ਜੀ।
ਹੈਲੋ।
ਹਾਂ ਹਾਂ।
ਬੋਰਾ ਲਿਆ ਇੱਕ ਮਾੜਾ ਜਿਹਾ ਥੱਲੋਂ, ਇੱਥੋਂ ਕੱਢ, ਥੱਲੋਂ ਕੱਢ ਜਾ।